ਪੱਚੀ ਵਾਰ ਖੂਨਦਾਨ ਕਰਤਾ।
ਹਾਂਜੀ, ਜੇ ਕਿਸੇ ਨੂੰ ਕੋਈ ਲੋੜਵੰਦ ਨੂੰ ਖੂਨ ਦੀ ਲੋੜ ਹੈ, ਜਦੋਂ ਮਰਜ਼ੀ ਸਾਡਾ ਸੰਪਰਕ ਕਰ ਲੇ,
ਹੂੰ ਜੇ ਕੋਈ ਪੀਜੀਆਈ ਬੈਠਾ ਹੋਵੇ ਮਰੀਜ਼, ਉੱਥੇ ਵੀ ਐਡਜਸਟ ਹੋ ਜਾਊ, ਸੇਵਾ 'ਚ ਹਾਜ਼ਰ ਹੋ।
ਜਿੱਥੇ ਮਰਜ਼ੀ ਹੋਵੇ ਜਾਵਾਂਗੇ, ਸੇਵਾ 'ਚ ਹਾਜ਼ਰ ਹਾਂ ਜੀ। ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਜਦੋਂ ਸੱਜਣ ਤੁਹਾਡੇ ਨਾਲ ਖੜੇ ਨੇ, ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਇੰਨਾ ਵੱਡਾ ਉਪਰਾਲਾ ਕਰ ਰਹੇ ਆ, ਫਿਰ ਤੁਹਾਨੂੰ ਯਕੀਨ ਕਰ ਲੈਣਾ ਚਾਹੀਦਾ। ਜਿਹੜੇ ਆਪਣੀ ਮਤਲਬ ਖੂਨਦਾਨ ਕਰਕੇ ਨਾ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਆ, ਉਹ ਇਹ ਨਹੀਂ ਹੋ ਸਕਦਾ ਵੀ ਕਿਸੇ ਕਿਸਾਨ ਦਾ ਗਲ ਵੱਢਣ ਦੇ ਦੇਣਗੇ ਜਾਂ ਗਲ ਵੱਢਣਗੇ। ਮਿੱਤਰੋ, ਅੱਜ ਨਾ ਆਪਾਂ ਸੰਗਰੂਰ ਪਹੁੰਚੇ ਹੋਏ ਆ ਖਾਲਸਾ ਪੈਸਟੀਸਾਈਡ ਤੇ। ਆ ਤੁਸੀਂ ਬੜੀ ਸਾਰੀ ਫਲੈਕਸ ਵੇਖ ਰਹੇ ਹੋ ਵੀ ਇਹ ਐਸੇ ਇੱਕ ਕੈਸ਼ ਕਾਊਂਟਰ ਹੈ ਜਿਹੜਾ ਕਿਸਾਨਾਂ ਦਾ ਬਹੁਤ ਜ਼ਿਆਦਾ ਫਾਇਦਾ ਕਰ ਰਿਹਾ। ਅੱਜ ਨਾ ਉਹ ਧੁਰ ਤੱਕ ਜੇ ਦੇਖੀਏ ਗੱਡੀਆਂ ਦੀ ਕਤਾਰ ਲੱਗੀ ਹੋਈ ਹੈ। ਇਧਰਲੇ ਪਾਸੇ ਨਾ ਮੋਟੇ-ਮੋਟੇ ਅੱਖਰਾਂ ਦੇ ਵਿੱਚ welcome ਲਿਖਿਆ ਹੋਇਆ ਵੀ ਆਉਣ ਵਾਲੇ ਕਿਸਾਨ ਭਰਾਵਾਂ ਲਈ ਜੀਓ ਆਇਆਂ। ਇਹ ਜੀਓ ਆਇਆਂ ਕਿਉਂ ਲਿਖਿਆ ਹੋਇਆ? ਅੱਜ ਕੋਈ ਖਾਸ ਦਿਨ ਹੈ। ਅੱਜ ਨਾ ਇੱਥੇ ਸਪੈਸ਼ਲ ਤੌਰ ਤੇ ਮੁੱਖ ਮਹਿਮਾਨ ਵਜੋਂ ਸਾਡੇ ਬੜੇ ਹੀ ਸਤਿਕਾਰਯੋਗ ਸਾਡਾ ਭਰਾ ਤੇ ਵਿਸ਼ਵਦੀਪ ਫਾਜ਼ਿਲਕਾ ਪਹੁੰਚੇ ਹੋਏ ਆ, ਤੇ ਉਹਨਾਂ ਦੇ ਨਾਲ ਇਹ ਜਿਹੜੇ ਇੱਥੋਂ ਆਪਾਂ ਗਿਣਤੀ ਕਰ ਲਈਏ ਬਹੁਤ ਸਾਰੇ ਕਿਸਾਨ ਭਰਾ ਵੀ ਪਹੁੰਚੇ ਹੋਏ ਆ। ਇਹ ਕੋਈ ਅੱਜ ਸਪੈਸ਼ਲ ਨਹੀਂ ਪਹੁੰਚੇ ਹੋਏ, ਕਿਉਂਕਿ ਇੱਥੇ ਰੋਜ਼ਾਨਾ ਹੀ ਇਸੇ ਤਰ੍ਹਾਂ ਹੀ ਕਿਸਾਨਾਂ ਦਾ ਮੇਲਾ ਲੱਗਿਆ ਰਹਿੰਦਾ। ਮੇਲਾ ਹਮੇਸ਼ਾ ਉਹ ਜਗ੍ਹਾ ਤੇ ਲੱਗਦਾ ਹੁੰਦਾ ਜਿੱਥੇ ਕਿਸਾਨ ਭਰਾਵਾਂ ਦਾ ਫਾਇਦਾ ਹੋਵੇ। ਇਹ ਸਾਰੇ ਆਪੋ ਆਪਣਾ ਫਾਇਦਾ ਲੈਣ ਵਾਸਤੇ ਆਏ ਹੋਏ ਨੇ। ਅੱਜ ਸਾਡੇ ਮੁੱਖ ਮਹਿਮਾਨ ਨੇ ਬਾਈ ਵਿਸ਼ਵਦੀਪ ਫਾਜ਼ਿਲਕਾ ਜੀ, ਉਹਨਾਂ ਤੋਂ ਵੀ ਆਪਾਂ ਰਿਵਿਊ ਲਵਾਂਗੇ ਵੀ ਇੱਥੇ ਆ ਕੇ ਕਿਵੇਂ ਲੱਗਿਆ ਹਨਾ, ਵੀ ਵਾਕਈ ਜੋ ਇਹ ਕੈਸ਼ ਕਾਊਂਟਰ ਹੈ ਕਿਸਾਨਾਂ ਦਾ ਫਾਇਦਾ ਕਰ ਰਹੇ ਕਰ ਰਹੇ ਨੇ, ਵੀ ਇਹ ਵਾਕਈ ਫਾਇਦਾ ਕਰਦੇ ਆ। ਆਪਾਂ ਰਿਵਿਊ ਲੈਂਦੇ ਆ, ਉਹ ਤੋਂ ਬਾਅਦ ਖਾਲਸਾ ਜੀ ਨੂੰ ਮਿਲਾਂਗੇ ਅੱਜ ਕੱਲ੍ਹ ਕਿਹੜੀ ਫਸਲ ਤੇ ਕਿਹੜਾ ਪ੍ਰੋਡਕਟ ਲਾਹੇਵੰਦ ਹੈ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਤੁਹਾਡੇ ਚੈਨਲ ਨੂੰ ਵੇਖ ਰਹੇ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਵੀਰਾਂ ਦਾ ਕਾਫੀ ਦਿਨ ਹੋ ਗਏ, ਇੱਕ ਦੋ ਵਾਰੀ ਆਪਾਂ ਮਿਲਣਾ ਸੀਗਾ, ਅਸੀਂ ਕਈ ਵਾਰੀ ਧਰਨਿਆਂ 'ਚ ਵੀ ਟੱਕਰੇ ਆ।
ਹਾਂਜੀ ਜੀ।
ਤੇ ਮੈਂ ਜਿਵੇਂ ਕਹਿ ਲਓ ਇੱਥੋਂ ਆ ਰਿਹਾ ਸੀਗਾ ਤਾਂ ਮੈਂ ਕਿਹਾ ਸੀ ਬਾਈ ਜੀ ਮੈਂ ਮਿਲ ਕੇ ਜ਼ਰੂਰ ਜਾਣਾ।
ਹਾਂਜੀ ਜੀ।
ਤਾਂ ਅੱਜ ਜਦੋਂ ਮੈਂ ਆਇਆ, ਬਾਈਆਂ ਜੀ ਨੇ ਕਾਫੀ ਮਾਨ ਸਨਮਾਨ ਵੀ ਦਿੱਤਾ, ਬੜਾ ਧੰਨਵਾਦ ਇਹਨਾਂ ਦਾ।
ਹੂੰ ਜੀ, thank you.
ਤੇ ਮੈਂ ਇਸ ਚੀਜ਼ ਤੋਂ ਇਹ ਖੁਸ਼ ਹਾਂ ਕਿ ਸਾਡੇ ਜਿਹੜੇ ਨੌਜਵਾਨ ਆ ਉਹ ਆਪ ਦਾ ਕੰਮ ਕਰ ਰਹੇ ਆ।
ਹਾਂਜੀ
ਮੇਰੇ ਖਿਆਲ ਮੈਨੂੰ ਖੜ੍ਹ ਕੇ ਬੋਲਣਾ ਚਾਹੀਦਾ, ਇਹ ਆਪ ਦਾ ਕੰਮ ਕਰ ਰਹੇ ਆ।
ਹਾਂਜੀ ਹਾਂਜੀ।
ਬਹੁਤ ਸਾਰੀ ਨੌਜਵਾਨੀ ਉਹ ਬਾਹਰਲੀ ਕੰਟਰੀਆਂ ਤੁਰੀ ਜਾਂਦੀ ਆ।
ਹੂੰ
ਮੈਂ ਨੌਜਵਾਨਾਂ ਨੂੰ ਮਾੜਾ ਨਹੀਂ ਆਂਦਾ, ਕਿਉਂਕਿ ਬਈ ਮੈਂ ਕਿਉਂ ਨਹੀਂ ਆਂਦਾ, ਇੱਥੇ ਜਿਹੜਾ ਕਹਿ ਲਓ ਚੰਗਾ ਕੰਮ ਕਰਦਾ ਉਹਨੂੰ ਚੰਗਾ ਕੰਮ ਕਰਨ ਨਹੀਂ ਦਿੰਦੇ।
ਨਹੀਂ ਕਰਨ ਦਿੰਦੇ, ਸਹੀ ਗੱਲ ਹੈ।
ਅੱਜ ਸਾਡੇ ਭਰਾ ਇਹਨਾਂ ਨੇ ਮੈਨੂੰ ਦੱਸਿਆ ਕਿ ਫੈਕਟਰੀ ਵੀ ਬਣਾਉਣੀ ਆ ਤੁਸੀਂ ਇਹਦੀ, ਇਹਨਾਂ ਚੱਲ ਰਿਹਾ ਕੰਮ। ਹੁਣ ਰੌਲਾ ਇੱਥੇ ਆ ਵੀ ਇਹ ਕਿਸਾਨਾਂ ਦਾ ਫਾਇਦਾ ਕਰ ਰਹੇ ਆ।
ਹੂੰ
ਇਹ ਕਹਿ ਰਹੇ ਆ ਵੀ ਜਿੱਥੇ ਭਾਈ ਤਿੰਨ ਤਿੰਨ ਹਜ਼ਾਰ ਦੀ ਚੀਜ਼ ਵਿਕਣ ਵਾਲੀ ਉਹ ਸੋਲਾਂ ਸੋਲਾਂ ਸੌ ਰੁਪਏ 'ਚ ਦੇ ਰਹੇ ਆ।
ਹੂੰ ਹੂੰ
ਮਾਰਜਨ ਇੱਕ ਲੀਟਰ 'ਚ ਪੰਜਾਹ ਰੁਪਏ ਇਹਨਾਂ ਦਾ, ਜਿਵੇਂ ਭਾਈ ਸਾਹਿਬ ਦੱਸ ਰਹੇ ਆ।
ਜੀ, ਹੂੰ
ਫਿਰ ਇਹਨਾਂ ਨੇ ਕਈ ਚੀਜ਼ਾਂ ਵਿਖਾਈਆਂ ਮੈਨੂੰ, ਉਹ ਕਹਿੰਦੇ ਬਾਈ ਜੀ ਇਹ ਨਰਮੇ ਨੂੰ ਆਹ ਕਰਨ ਵਾਲੀ ਆ, ਨਰਮੇ ਨੂੰ ਉਹ ਕਰਨ ਵਾਲੀ ਆ।
ਜੀ।
ਪੈਲੀ ਇੱਕ ਮੈਂ ਵੀ ਠੇਕੇ ਤੇ ਲਈ ਹੋਈ ਆ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਮੈਂ ਆਖਿਆ ਵੀ ਮੈਂ ਤਾਂ ਇੱਕ ਤਾਂ ਤੁਹਾਡੇ ਤੋਂ ਲੈ ਕੇ ਜਾਊਂਗਾ, ਭਲਾ ਲੀਟਰ ਲੈ ਕੇ ਜਾਵਾਂ, ਭਲਾ ਅੱਧਾ ਲੈ ਕੇ ਜਾਵਾਂ, ਪਹਿਲਾਂ ਆਪਦੇ ਨਰਮੇ ਤੇ ਕਰੂੰਗਾ, ਨਾਲੇ ਦੱਸੂੰਗਾ, ਨਾਲੇ ਤਾਂ ਸਿੱਧਾ ਵੀਡੀਓ ਨਾਲ ਦੱਸੂੰਗਾ ਭਾਈ ਵੀ ਉੱਥੋਂ ਲਿਆਂਦੀ ਇੱਥੋਂ ਕਰੀ ਜਾਂਦੇ ਆ।
ਹੂੰ ਬਿਲਕੁਲ ਜੀ। ਹਾਂ, ਬਿਲਕੁਲ ਜੀ।
ਨਾਲੇ ਜਦੋਂ ਵਧੀਆ ਰਿਜ਼ਲਟ ਮਿਲਿਆ ਅਸੀਂ ਦੱਸਾਂਗੇ ਭਾਈ ਵੀ ਆਹ ਗੱਲ ਆ, ਤੇ ਅਸੀਂ ਆਪਦੇ ਆਸੇ-ਪਾਸੇ ਦੇ ਕਿਸਾਨਾਂ ਨੂੰ ਵੀ ਕਵਾਂਗੇ ਭਾਈ ਇੱਥੇ ਆਓ ਜਾਂ ਇੱਥੋਂ ਮੰਗਵਾਓ, ਤੁਹਾਡਾ ਫਾਇਦਾ ਹੋਊਗਾ।
ਹੂੰ ਹਾਂ, ਵੀ ਤੁਹਾਡਾ ਫਾਇਦਾ ਉੱਥੋਂ ਹੋਊ। ਹੂੰ
ਜਿਹਦਾ ਜਿਹਨੇ ਮੰਨ ਲਓ ਕਈ ਬੜੀ ਜ਼ਮੀਨਾਂ ਵਾਲੇ ਆ ਜਿਨ੍ਹਾਂ ਦਾ ਦੋ ਦੋ ਤਿੰਨ ਤਿੰਨ ਲੱਖ ਦਾ ਸਿੱਧਾ ਫਾਇਦਾ ਹੋ ਜਾਣਾ, ਉਹਨਾਂ ਦੀ ਗੱਲ ਆ ਜਾਣੀ ਆ।
ਹੂੰ ਜੀ।
ਫਿਰ ਜੇ ਗੱਲ ਕਰੀਏ ਬਾਹਰਲੀ ਕੰਟਰੀ ਜਾਣ ਵਾਲਿਆਂ ਦੀ, ਤਾਂ ਕਈ ਵੀਰ ਆ ਇੱਥੇ ਜਿਹੜੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਆ, ਉਹੀ ਆਪਦਾ ਲੱਖਾਂ ਰੁਪਈਆ ਲਾ ਕੇ ਇੱਥੇ ਕੰਮ ਖੋਲ੍ਹਣ।
ਹਾਂਜੀ। ਬਿਲਕੁਲ ਜਾਂਦੇ ਆ ਜੀ।
ਤਾਂ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਵੀਰੇ ਹੋਰਾਂ ਨੇ ਆਪਦਾ ਕੰਮ ਆਪ ਕੀਤਾ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹੁਣ ਇਹਦੇ ਵਿੱਚ ਇਹ ਆ ਕਿ ਸਰਕਾਰ ਕੋਈ ਦਖਲਅੰਦਾਜ਼ੀ ਨਾ ਦੇਵੇ। ਹਾਂ, ਜੇ ਕੰਮ ਮਾੜਾ ਹੋਵੇ ਅਸੀਂ ਜ਼ਿੰਮੇਦਾਰ ਹਾਂ ਵੀ ਕੱਲ੍ਹ ਨੂੰ ਸਾਡਾ ਜਿਹੜਾ ਕੰਮ ਆ ਉਹ ਕਹੇ ਵੀ ਸਾਨੂੰ ਇਹਦੇ ਵਿੱਚੋਂ ਕੁਝ ਪਹੁੰਚ ਨਹੀਂ ਰਿਹਾ।
ਹੂੰ। ਹਾਂ,
ਜੇ ਪਹੁੰਚੂਗਾ ਤਾਂ ਫਿਰ ਤਾਂ ਜੋ ਮਰਜ਼ੀ ਵੇਚ ਲਓ, ਪਰ ਉਹ ਪਹਿਲਾਂ ਹੀ ਸੇਵਾ ਕਰ ਰਹੇ ਆ, ਕਿਸੇ ਨੂੰ ਪਹੁੰਚਣ ਪਹੁੰਚਾਉਣ ਆਇਆ ਆਪਦਾ ਕਿਸਾਨਾਂ ਨੂੰ ਦੇ ਰਹੇ ਆ ਕਿ ਆਹ ਵੇਖੋ ਬਾਈ ਜੀ, ਆਹ ਗੱਲ ਆ ਬਾਤ ਆ।
ਬਿਲਕੁਲ ਸਹੀ ਗੱਲ ਹੈ ਜੀ। ਬਿਲਕੁਲ ਜੀ।
ਔਰ ਉਦੋਂ ਵੱਡੀ ਗੱਲ ਇਹ ਆ, ਜਿੰਨਾ ਚਿਰ ਕਿਸਾਨ, ਹੁਣ ਜਿਹੜੇ ਬਿਜ਼ਨਸਮੈਨ ਆ ਬਾਈ ਜੀ, ਇਹ ਗੱਲ ਮੈਂ ਗੱਲ ਕਰਦੇ, ਗੱਲ ਸੋਚਣੀ ਪਊਗੀ ਸਾਨੂੰ।
ਜੀ।
ਮੰਨ ਲਓ ਇਹਦੀ ਕੀਮਤ ਇਹਦੀ ਕੰਪਨੀ ਨੂੰ ਨਹੀਂ ਪਤਾ, ਉਹਨਾਂ ਨੇ ਸਿਰਫ ਵੇਚਿਆ।
ਹੂੰ।
ਇਹਦੀ ਇਹਦੀ ਕੀਮਤ ਉਹਨਾਂ ਨੂੰ ਪਤਾ ਸੀ ਜਿਹੜੇ ਖੂਹ ਪੱਟ ਕੇ ਪਾਣੀ ਕੱਢਦੇ ਸੀ।
ਸਹੀ ਗੱਲ ਹੈ।
ਉਸੇ ਤਰ੍ਹਾਂ ਇਹਦੀ ਕੀਮਤ ਆ ਜਿਹੜੀ ਉਹਨਾਂ ਨੂੰ ਕੀਮਤ ਪਤਾ, ਪਰ ਇਹਦੀ ਵੈਲਿਊ ਕਿਸਾਨ ਨੂੰ ਪਤਾ।
ਹੂੰ। ਹੂੰ।
ਹੁਣ ਜਿਹੜਾ ਇਹ ਚੀਜ਼ ਆ ਜਿਹਨੇ ਬਣਾਉਣ ਵਾਲੇ ਆ, ਕੋਈ ਮੈਨੂੰ ਨਹੀਂ ਲੱਗਦਾ ਕਿਸਾਨਾਂ ਦਾ ਪੁੱਤ ਹੋਊਗਾ, ਕੋਈ ਇੱਕ ਅੱਧਾ ਕੋਈ ਹੋਵੇ ਵੀ, ਇੱਥੇ ਕਈ ਕੰਪਨੀਆਂ, ਉਹ ਸਾਰੇ ਬਣਾਉਣ ਵਾਲੇ ਕਿਹੜੇ ਆ?
ਹੂੰ। ਬਿਲਕੁਲ ਜੀ।
ਉਹ ਹੈਗੇ ਬਿਜ਼ਨਸਮੈਨ।
ਹੂੰ।
ਤੇ ਬਿਜ਼ਨਸਮੈਨ ਤੇ ਇੱਕ ਜਿਵੇਂ ਮਾਂ ਦੇ ਹੱਥ ਦੀ ਰੋਟੀ ਆ ਤੇ ਇੱਕ ਢਾਬੇ ਦੇ ਹੱਥ ਦੀ ਰੋਟੀ ਆ, ਉਹ 'ਚ ਜ਼ਮੀਨ ਅਸਮਾਨ ਦਾ ਫਰਕ ਆ।
ਬਿਲਕੁਲ ਜੀ। ਹੂੰ। ਬਿਲਕੁਲ ਫਰਕ ਹੈ ਜੀ।
ਜੇ ਆਪਾਂ ਢਾਬੇ ਦੀ ਰੋਟੀ ਦੀ ਗੱਲ ਕਰੀਏ ਤਾਂ ਉਹਨੇ ਸਿਰਫ ਰੋਟੀ ਪੂਰੀ ਕਰਨੀ ਆ, ਤੇ ਜਿਹੜੇ ਮਾਂ ਦੀ ਹੱਥ ਦੀ ਰੋਟੀ ਉਹਨੇ ਢਿੱਡ ਭਰਨਾ।
ਹੂੰ। ਬਿਲਕੁਲ ਜੀ।
ਹੁਣ ਇਹ ਹੁਣ ਸਾਡਾ ਕਿਸਾਨ ਵੀਰ ਵੇਖੇ ਢਿੱਡ ਭਰਨਾ ਕਿ ਰੋਟੀ ਖਾਣੀ ਆ।
ਹੂੰ। ਬਿਲਕੁਲ।
ਜੇ ਤਾਂ ਢਿੱਡ ਭਰਨਾ ਫਿਰ ਤਾਂ ਭਾਈ ਸਾਹਿਬ ਆ ਵੀਰ ਦੱਸ ਦੇਣਗੇ ਦਵਾਈਆਂ ਬਾਰੇ, ਕਿਉਂਕਿ ਮੈਂ ਕਿਸਾਨ ਦਾ ਪੁੱਤ ਨਹੀਂ, ਮੈਂ ਮਜ਼ਦੂਰ ਦਾ ਪੁੱਤ ਹਾਂ।
ਹੂੰ। ਹਾਂ। ਬਿਲਕੁਲ ਜੀ।
ਤਾਂ ਮਜ਼ਦੂਰ ਤਾਂ ਜ਼ਮੀਨ ਦੇ ਵਿੱਚੋਂ ਪੱਠੇ ਖੋਤ ਨਹੀਂ ਜਾਂਦਾ, ਉਹ ਵੀ ਕਿਤੋਂ ਖੋਤੇ ਜਾਂਦੇ ਆ, ਕਿਤੋਂ ਨਹੀਂ ਖੋਤੇ ਜਾਂਦੇ।
ਹੂੰ। ਬਿਲਕੁਲ ਜੀ।
ਐਕਟੀ ਜ਼ਮੀਨ ਠੇਕੇ ਤੇ ਲਈ ਆ ਥੋੜ੍ਹੀ ਬਹੁਤੀ, ਤੇ ਕੋਸ਼ਿਸ਼ ਕਰੂੰ ਮਹਾਰਾਜ ਨੇ ਕਿਤੇ ਅਗਲੀ ਸਾਥ ਦਿੱਤਾ ਮੈਂ ਜ਼ਮੀਨ ਚੰਗੀ ਠੇਕੇ ਤੇ ਲੈਣੀ ਆ।
ਹਾਂਜੀ। ਬਿਲਕੁਲ ਜੀ।
ਮੈਂ ਵੇਖਣਾ ਡਿੱਗਣਾ ਚਾਹੁੰਦਾ ਮੈਂ ਕਿਸਾਨੀ ਦੇ ਵਿੱਚ ਵੀ ਹੈ ਕੀ ਆ।
ਹੂੰ।
ਤਾਂ ਮੈਂ ਇਹ ਬੜੇ ਵੀਰ ਦਾ ਧੰਨਵਾਦ ਕਰਦਾ। ਹੁਣ ਇੱਥੇ ਜਿਹੜਾ ਆਪਾਂ ਗੱਲ ਕਰ ਰਹੇ ਸੀ ਰੋਟੀ ਦੀ, ਕਿਸਾਨ ਦੇ ਪੁੱਤ ਜਿਹੜਾ ਚੀਜ਼ ਕੱਢ ਕਾਢ ਕੱਢੂਗਾ ਉਹਨੂੰ ਪਤਾ ਵੀ ਸਾਨੂੰ ਕਿੱਥੋਂ ਮਾਰ ਪੈਂਦੀ ਆ, ਕਿੱਥੋਂ ਤਕਲੀਫ ਪੈਂਦੀ ਆ।
ਹਾਂਜੀ। ਕਿੱਥੋਂ ਤਕਲੀਫ ਆ, ਬਿਲਕੁਲ। ਹੂੰ।
ਹੁਣ ਬਿਜ਼ਨਸਮੈਨ ਦਾ ਕਿੱਥੋਂ ਕਾਢ ਕੱਢੂਗਾ ਤੇ ਇਹ ਵੇਖੂਗਾ ਕਿਹੜੇ ਉੱਥੇ ਜਾਣਾ, ਉਹ ਜਿਹੜਾ ਜਿੱਥੇ ਨੱਚਦੇ ਕਲੱਬਾਂ ਕਲੂਬਾਂ 'ਚ, ਵੀ ਉਹਨੇ ਕਿਹੜੇ ਕਲੱਬ 'ਚ ਜਾਣਾ, ਪੈਸੇ ਲਾਏ ਆ, ਪੈਸੇ ਦਾ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ।
ਬਿਲਕੁਲ। ਹਾਂ, ਪੱਬਾਂ 'ਚ। ਸਹੀ। ਹੂੰ।
ਬਾਕੀ ਹੁਣ ਸਾਡੇ ਕਿਸਾਨ ਵੀਰ ਆ ਜਿਹੜੇ ਉਹ ਵੇਖਣ। ਤੇ ਮੈਂ ਬਹੁਤ ਧੰਨਵਾਦ ਕਰਦਾ ਭਰਾਵਾਂ ਦਾ।
ਬਿਲਕੁਲ ਜੀ।
ਕਿਸਾਨੀ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਆ, ਇਹ ਅੱਜ ਦੀ ਯਾਦ ਰੱਖ ਲਓ।
ਹੂੰ।
ਬੜੇ ਬੰਦੇ ਆਪਾਂ ਰੌਲਾ ਪਾ ਰਹੇ ਆ ਕਿਸਾਨੀ ਨੂੰ ਬਚਾਉਣ ਵਾਸਤੇ, ਪਰ ਨਹੀਂ।
ਹੂੰ।
ਮੈਂ ਗੱਲ ਕਰ ਸਕਦਾ?
ਹਾਂਜੀ ਹਾਂਜੀ ਕਰੋ ਵੀਰੇ।
ਜਿਹੜੀ ਕਿਸਾਨੀ ਆ, ਫਸਲਾਂ ਮੰਡੀ ਚ ਆਉਣ ਸਮੇਂ ਮੰਡੀ ਚ ਰੁਲਣੀਆਂ, ਟਾਈਮ ਤੇ ਆਉਣ ਸਿਰ ਡੀਏਪੀ ਨਾ ਮਿਲਣੀ, ਮਿਲਦੀ ਨਹੀਂ ਨਾ।
ਜੀ। ਹੂੰ। ਬਿਲਕੁਲ ਸਹੀ ਗੱਲ ਆ।
ਧਰਤੀ ਸਾਡੀ ਪੰਜ ਦਰਿਆਵਾਂ ਦੀ ਆ, ਫਸਲਾਂ ਨੂੰ ਪਾਣੀ ਚਾਹੀਦਾ ਉਦੋਂ ਸੋਕਾ ਪੈ ਜਾਂਦਾ।
ਹੂੰ। ਬਿਲਕੁਲ।
ਜਿਹੜੀ ਪੰਜ ਦਰਿਆਵਾਂ ਦੀ ਧਰਤੀ ਦੇ ਵਿੱਚ ਮੋਟਰਾਂ ਚੱਲ ਰਹੀਆਂ ਹੋਣ ਤਾਂ ਫਿਰ ਤੁਸੀਂ ਇਹ ਸਮਝੋ ਵੀ ਉਹ ਤਰੱਕੀ ਨਹੀਂ ਕਰ ਸਕਦੀ ਕਿਸਾਨੀ।
ਹੂੰ। ਸਹੀ ਗੱਲ ਹੈ।
ਕਿਸਾਨਾਂ ਦੇ ਪੁੱਤਾਂ ਨੂੰ ਜਾਣ ਕੇ ਝੰਜੋਲਿਆ ਜਾ ਰਿਹਾ, ਉਹਨਾਂ ਨੂੰ ਘੜੀਸਿਆ ਜਾ ਰਿਹਾ ਕਿਸਾਨੀ ਮਸਲੇ ਵਿੱਚ ਤਾਂ ਕਿ ਉਹ ਜ਼ਮੀਨਾਂ ਵੇਚ ਕੇ ਬਾਹਰ ਜਾਣ।
ਹੂੰ। ਬਾਹਰ ਜਾਣ, ਸਹੀ ਆ।
ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨਾਂ ਦਾ ਅਰਬਾਂ ਰੁਪਈਆ ਰੇਟ ਵੀ ਹੋ ਸਕਦਾ।
ਹੂੰ।
ਰੇਟ ਹੋਊਗਾ ਵੀ, ਪਰ ਉਹ ਜਿਹੜੀਆਂ ਜ਼ਮੀਨਾਂ ਉਹ ਰੇਟ ਉਹਨਾਂ ਦੇ ਕੋਲੇ ਹੋਣਗੀਆਂ ਜਦੋਂ ਉਹਨਾਂ ਦੇ ਕੋਲ ਜਾਣੀਆਂ।
ਹੋਊਗਾ ਵੀ, ਬਿਲਕੁਲ। ਸਹੀ ਗੱਲ ਹੈ ਜੀ।
ਅੱਜ ਇਹਨਾਂ ਦਾ ਰੇਟ ਨਹੀਂਗਾ।
ਹੂੰ।
ਅੱਜ ਤੁਹਾਡੇ ਨਰਮੇ ਦਾ ਮੁੱਲ ਨਹੀਂ, ਉਹਨਾਂ ਦੀਆਂ ਸ਼ਿੱਕਰੀਆਂ ਦਾ ਮੁੱਲ ਆ। ਉਹਨਾਂ ਦੀਆਂ ਸ਼ਿੱਕਰੀਆਂ ਵਿਕਦੀਆਂ ਬਿਜ਼ਨਸਮੈਨਾਂ ਦੀਆਂ।
ਵਿਕਦੀ।
ਨਹੀਂ ਯਕੀਨ ਵੀਰ ਮੇਰੇ ਕੱਢ ਲਓ,
ਸਹੀ ਗੱਲ ਹੈ, ਵਿਕਦੀ ਆ।
ਸਹੀ ਗੱਲ ਹੈ, ਵਿਕਦੀਆਂ।
ਸ਼ਿੱਕਰੀਆਂ ਵਿਕਦੀਆਂ। ਹੁਣ ਇੱਥੇ ਕਈ ਬੰਦੇ ਮੈਨੂੰ ਲੈ ਲੈਂਦੇ ਆ ਮਜ਼ਾਕੀਆ ਤੌਰ, ਮੈਂ ਕਹਿੰਦਾ ਨਾ ਭਾਈ ਸਾਹਿਬ ਬਿਜ਼ਨਸਮੈਨਾਂ ਦੀ ਥਿਊਰੀ ਸੋਚੋ।
ਹੂੰ।
ਸਰਕਾਰ ਭਗਵੰਤ ਮਾਨ ਕੌਣ, ਇੱਕ ਉਹਦਾ ਵਿਚਾਰਾ ਨੱਚਣ ਕੁੱਦਣ ਵਾਲਾ ਸੀ, ਭਲਾ ਤੁਸੀਂ ਮੈਨੂੰ ਬਣਾਓ।
ਹੂੰ।
ਜਿਹੜਾ ਬੰਦਾ ਬਿਜ਼ਨਸਮੈਨਾਂ ਦੀ ਥਿਊਰੀ ਨੂੰ ਸਮਝੂਗਾ, ਦੇਸ਼ ਉਹ ਅੱਗੇ ਲੈ ਕੇ ਜਾ ਸਕਦਾ।
ਹੂੰ। ਬਿਲਕੁਲ ਬਿਲਕੁਲ।
ਹੁਣ ਮੈਂ ਬੜਾ ਧੰਨਵਾਦ ਆ ਭਰਾਵਾਂ ਦਾ ਜਿਨ੍ਹਾਂ ਨੇ ਆ ਕਿਸਾਨੀ ਵਾਸਤੇ ਇਹ ਵੀ ਇੱਕ ਜਿਵੇਂ ਕਹਿ ਲਈਏ ਠੀਕ ਆ, ਭਲਾ ਮਾਰਜਨ ਬਿਲਕੁਲ ਜਮਾਂ ਥੋੜਾ, ਪਰ ਰੋਟੀ ਵੀ ਚਾਹੀਦੀ ਹੁੰਦੀ ਬੰਦੇ ਨੂੰ।
ਹੂੰ। ਹੂੰ। ਬਿਲਕੁਲ।
ਤਾਂ ਬੜਾ ਵਧੀਆ ਇਹਨਾਂ ਨੇ ਉਪਰਾਲਾ ਕੀਤਾ, ਪਰਮਾਤਮਾ ਨੂੰ ਤਰੱਕੀਆਂ ਬਖਸ਼ੇ। ਭਰਾ ਨੂੰ ਇਹ ਵੀ ਕਹਿੰਦੇ ਕਿਸੇ ਦਿਨ ਨੂੰ ਤੁਹਾਡੀ ਚੰਗੀ ਕੰਪਨੀ ਹੋਣੀ ਆ ਤੇ ਉਦੋਂ ਭਰਾ ਨੂੰ ਨਾ ਭੁੱਲਿਆ ਜੇ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਇਹ ਵੀ ਕਹਿ ਤੁਹਾਨੂੰ।
ਕੋਈ ਨਾ ਜਨਾਬ, ਕੋਈ ਨਾ ਬੇ
ਹਾਂਜੀ, ਹੁਣ ਇੱਕ ਬੇਨਤੀ ਇਹ ਕਰਦਾ ਵੀ ਜਿਹੜਾ ਕਹਿ ਲਓ ਜਿੰਨਾ ਚਿਰ ਕਿਸਾਨ ਤੇ ਮਜ਼ਦੂਰ ਦਾ ਸਾਡਾ ਪਿੰਡਾਂ ਦੇ ਵਿੱਚ ਏਕਾ ਨਹੀਂ, ਏਕਾ ਕਈ ਥਾਵਾਂ ਤੇ ਹੈਗਾ, ਇਹ ਗੱਲਾਂ ਕਰਨੀਆਂ ਬਾਈ ਜੀ ਜ਼ਰੂਰੀ ਆ।
ਹੂੰ। ਹੂੰ।
ਜਦੋਂ ਇਹ ਸਾਡਾ ਆਪਸੀ ਭਾਈਚਾਰਾ ਏਕਾ ਹੋਊਗਾ, ਉਦੋਂ ਬਿਜ਼ਨਸਮੈਨ ਇੰਡੀਆ ਦਾ ਤਾਂ ਛੱਡੋ, ਕੋਈ ਅਮਰੀਕਾ ਦਾ ਆ ਕੇ ਨਹੀਂ ਸਾਨੂੰ ਹਿਲਾ ਸਕਦਾ।
ਹਾਂਜੀ। ਨਹੀਂ ਹਿਲਾ ਸਕਦਾ।
ਸਾਡੀ ਜਿਵੇਂ ਕਹਿੰਦੇ ਨਾ ਇੱਕ ਉਂਗਲ ਆ ਸਿਰਫ ਐਂ ਕਰ ਸਕਦੀ ਆ, ਜਦੋਂ ਐਂ ਹੋ ਗਿਆ ਤੇ ਧਰਨ ਪਾ ਸਕਦਾ ਅਗਲੇ ਦੇ।
ਹੂੰ। ਬਿਲਕੁਲ ਜੀ।
ਤੇ ਆਪਾਂ ਧਰਨ ਪਾਉਣ ਵਾਲੇ ਬਣੀਏ, ਸਾਡਾ ਆਪਸ ਵੀ ਏਕਾ ਹੋਣਾ ਰਹਿਣਾ ਚਾਹੀਦਾ।
ਹੂੰ। ਬਿਲਕੁਲ।
ਠੀਕ ਆ, ਕਈ ਵਾਰੀ ਤਾਂ ਦੋ ਭਰਾਵਾਂ ਦੀ ਨਹੀਂ ਬਣਦੀ
ਨਹੀਂ ਬਣਦੀ, ਲੜ ਪੈਂਦੇ
ਹੂੰ।
ਹਨਾ, ਉਹ ਕੋਈ ਐਡੀ ਕੋਈ ਖਾਸ ਗੱਲ ਨਹੀਂ, ਪਰ ਸਾਡਾ ਉਂਝ ਪਿੰਡਾਂ ਦੇ ਵਿੱਚ ਏਕਾ ਹੋਣਾ ਚਾਹੀਦਾ।
ਘਰ ਘਰ ਦੇ।
ਜਦੋਂ ਸਰਕਾਰ ਜਾਂ ਬਿਜ਼ਨਸਮੈਨ ਸਾਡੇ ਘਰਾਂ ਵੱਲ ਤੇ ਸਾਡੀਆਂ ਜ਼ਮੀਨਾਂ ਵੱਲ ਝਾਕਦਾ, ਉਹਨੂੰ ਗੱਲਾਂ ਗੱਲਾਂ ਦੇ ਵਿੱਚ ਅੰਨਾ ਕਰ ਦਿਓ।
ਹੂੰ। ਬਿਲਕੁਲ।
ਜਿਵੇਂ ਸ਼ੀਸ਼ਾ ਉਹ ਜਿਵੇਂ ਕਹਿੰਦੇ ਤੱਤੇ ਸਰੀਏ ਕਰਕੇ ਕਿਸੇ ਟਾਈਮ ਤੇ ਮਨੂਵਾਦੀ ਸ਼ੂਦਰਾਂ ਦੀਆਂ ਅੱਖਾਂ 'ਚ ਮਾਰਦੇ ਸੀ, ਉਸੇ ਤਰ੍ਹਾਂ ਮਾਰੋ ਤਾਂ ਕਿ ਇਹਨਾਂ ਨੂੰ ਪਤਾ ਲੱਗ ਜੇ ਕਿ ਭਾਈ ਇਹ ਬੈਠੇ ਆ।
ਹੂੰ। ਬਿਲਕੁਲ ਜੀ।
ਤਾਂ ਜ਼ਮੀਨ ਮਾਂ ਤੋਂ ਵੀ ਵੱਡੀ ਆ, ਜਿਵੇਂ ਮਾਂ ਪਾਲਦੀ ਆ, ਮਾਂ ਉਹ ਇਹ ਵੀ ਮਾਂ ਹੈ, ਮਾਂ ਹੀ ਆ, ਪਰ ਮਾਂ ਤੋਂ ਥੋੜਾ ਜਿਹਾ ਵੱਡੀ ਹੁੰਦੀ ਆ, ਕਿਉਂਕਿ ਇਹ ਧਰਤੀ ਮਾਂ ਸਾਡੀ ਮਾਂ ਨੂੰ ਵੀ ਪਾਲਦੀ ਆ।
ਬਿਲਕੁਲ। ਹੂੰ। ਹੂੰ। ਬਿਲਕੁਲ। ਬਿਲਕੁਲ ਜੀ।
ਠੀਕ ਹੈ, ਤਾਂ ਇਹ ਸਾਨੂੰ ਬੜਾ ਇੱਥੇ ਰਹਿਣਾ ਚਾਹੀਦਾ। ਮੈਂ ਤਾਂ ਕਹਿੰਦਾ ਭਰਾ ਜੀ, ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਤੁਹਾਡਾ ਬੜਾ ਧੰਨਵਾਦ ਆ, ਕੋਈ ਚੰਗੇ ਉਪਰਾਲੇ ਕਰੋ, ਇਹੋ ਜਿਹੇ ਉਪਰਾਲੇ ਵੀ ਕਰੋ ਜਿਹਦੇ ਨਾਲ ਆਪਾਂ ਮਜ਼ਦੂਰ ਨੂੰ ਵੀ ਤਾਂ ਲੈ ਕੇ ਚੱਲੀਏ,
ਹੂੰ।
ਇਹ ਤਾਂ ਹੈ ਹੀ, ਰਲ ਮਿਲ ਕੇ ਚੱਲਦਾ ਜੀ ਕੰਮ, ਰਲ ਮਿਲ ਕੇ ਕੰਮ ਚੱਲਦਾ,
ਹਾਂ ਰਲ ਮਿਲ ਕੇ ਚੱਲਿਆ ਜਾਊਗਾ, ਤਾਂ
ਇਹ
ਕੱਲਾ ਨਹੀਂ ਕੋਈ ਵੱਡਾ
ਕਿ
ਤਾਂ ਹੈ ਜੀ।
ਔਖਾ।
ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਰਕਾਰ ਇਕੱਲੀ ਇਹ ਨਹੀਂ, ਹੋਰ ਵੀ ਸਰਕਾਰਾਂ ਹੁੰਦੀਆਂ ਸਾਡੀਆਂ ਜ਼ਮੀਨਾਂ ਤੇ ਅੱਖਾਂ ਹੋਣਾ।
ਹੂੰ। ਹੂੰ।
ਜਿਹੜਾ ਚਲਾਇਆ ਲੈਂਡ ਪੂਲਿੰਗ ਵਾਲਾ ਚਲਾਇਆ, ਗੱਲ ਕਰ ਤਾਂ ਸਕਦੇ ਨਾ ਜੀ,
ਜੀ ਜੀ।
ਹਾਂਜੀ ਹਾਂਜੀ।
ਹਾਂ ਹਾਂ ਬਿਲਕੁਲ।
ਲੈਂਡ ਪੂਲਿੰਗ ਵਾਲਾ ਚਲਾਇਆ ਇਹਨਾਂ ਨੇ, ਤਾਂ ਉਹਦੇ ਵਿੱਚ ਬੜੇ ਮੇਰੇ ਨਾਲ ਦੇ ਆਂਦੇ ਯਾਰ ਵੀ ਆਪਾਂ ਨੂੰ ਕੀ ਇਹਦੇ ਵਿੱਚ।
ਹੂੰ।
ਮੈਂ ਕਿਹਾ ਜਿਨ੍ਹਾਂ ਕੋਲ ਜ਼ਮੀਨਾਂ ਦੀਆਂ ਰਜਿਸਟਰੀਆਂ ਉਹਨਾਂ ਦੀਆਂ ਲਕੀਰਾਂ ਕਢਾਈ ਖੜੇ ਆ, ਪੰਜਾਬੀ 'ਚ ਕੱਲਾ ਕੀਸੀਆਂ ਕਰਾਈ ਖੜੇ ਆ, ਤਾਂ ਫਿਰ ਆਪਣੇ ਕੋਲ ਤਾਂ ਲਾਲ ਲਕੀਰ 'ਚ ਥਾਂ ਜਨਾਬ, ਆਪਾਂ ਕਿੱਥੇ ਜਾਵਾਂਗੇ?
ਹੂੰ। ਹੂੰ। ਬਿਲਕੁਲ ਜੀ।
ਇਸ ਕਰਕੇ ਸਾਨੂੰ ਪੂਰੇ ਇੱਕ ਦੇ ਵਿੱਚ ਰਹਿਣਾ ਚਾਹੀਦਾ। ਤੇ ਮੈਂ ਬਾਈਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੁਹਾਡੀ ਇਸ ਦੁਕਾਨ ਦੀ, ਤੇ ਤੁਹਾਡਾ ਜਿਹੜਾ ਕਹਿ ਲਓ ਪਰਮਾਤਮਾ ਚੰਗੀਆਂ ਫੈਕਟਰੀਆਂ ਲਾਵੇ ਔਰ ਚੰਗੀ ਤੁਸੀਂ ਹਮੇਸ਼ਾ ਕਿਸਾਨਾਂ ਦੀ ਸੇਵਾ ਕਰਦੇ ਰਹੋ, ਕਦੇ ਲਾਲਚ ਦੇ ਵਿੱਚ ਨਾ ਆਓ, ਤੇ ਪਰਮਾਤਮਾ ਅੱਗੇ ਅਰਦਾਸ ਆ।
ਹਾਂਜੀ। ਬਿਲਕੁਲ।
ਤੇ ਬਾਕੀ ਬਈ ਜਿਹੜੀਆਂ ਮੈਂ ਤੁਹਾਨੂੰ ਮੋਬਾਈਲ ਦੇ ਸਾਹਮਣੇ ਆਣਾ ਕਿ ਜਿਹੜੀ ਤੁਹਾਡੀ ਨਰਮੇ ਨੂੰ ਕਰਨ ਵਾਲੀ ਉਹ ਅੱਧਾ ਲੀਟਰ ਲੈ ਕੇ ਜਾਵਾਂ, ਲੀਟਰ ਲੈ ਕੇ ਜਾਵਾਂ, ਮੈਂ ਉੱਥੇ ਕਰੂੰਗਾ ਜਾ ਕੇ ਕੈਮਰੇ ਨਾਲ ਵੀ ਆਹ ਭਾਈ ਅਸੀਂ ਕਰ ਚੱਲੇ ਕਰਤੀ ਆ, ਆ ਸਾਨੂੰ ਰਿਜ਼ਲਟ ਮਿਲਿਆ।
ਹੂੰ। ਸਹੀ ਗੱਲ ਹੈ ਜੀ।
ਤੇ ਬਾਕੀ ਬਾਈ ਜੀ ਤੁਸੀਂ ਦਵਾਈਆਂ ਦਾ ਵੀਰਾਂ ਤੋਂ ਪੁੱਛ ਲਓ ਜੀ।
ਹਾਂ, ਬਾਕੀ ਆਪਾਂ ਨਾ ਖਾਲਸਾ ਜੀ ਸਾਡੇ ਨਾਲ ਹੀ ਨਾ, ਆਪਾਂ ਇਹਨਾਂ ਤੋਂ ਵੀ ਪੁੱਛ ਲੈਂਦੇ ਵੀ ਅੱਜ ਕੱਲ ਕਿਹੜੀ ਮਤਲਬ ਦਵਾਈ ਨਾ ਅੱਜ ਕੱਲ ਜੀਰੀ ਵਾਸਤੇ ਲਾਹੇਵੰਦ ਹੈ, ਕਿਹੜੀ ਬਿਮਾਰੀ ਤੋਂ ਆ?
ਹਾਂ, ਜਿਵੇਂ ਜਿਵੇਂ ਹੁਣ ਭੱਟੀ ਆਪਣਾ ਸਿਸਟਮ ਚੱਲ ਰਿਹਾ ਹੈਗਾ ਪਦਾਨਾਂ ਦਾ, ਸੁੰਡੀ ਦਾ ਚੱਲ ਰਿਹਾ ਹੈਗਾ।
ਹਾਂਜੀ ਜੀ ਬਿਲਕੁਲ।
ਸੁੰਡੀ ਵਾਸਤੇ ਆਪਣੇ ਲਵੇ ਹੋ ਪਈ ਹੈਗੀ ਪਦਾਨ ਟਾਰਗੇਟ, ਚੱਕੀ ਗੱਲ ਕਰਾਂ ਇਹਨੂੰ।
ਅੱਛਾ ਜੀ।
ਤੇ ਇੱਕ ਆਪਣੇ ਲਵੇ ਆਹ ਪਈ ਹੈਗੀ ਬਾਈ ਟਾਰਗੇਟ ਪਦਾਨ ਆ ਗਈ, ਇਹ I S O ਮਾਰਕਾ, ਨਾ ਲੜੇ ਨਾ ਚੜੇ।
ਹਾਂਜੀ। ਅੱਛਾ।
ਰਿਜ਼ਲਟ ਹੈਗਾ ਕਿ ਇਹਦਾ ਵੀਹ ਤੋਂ ਬਾਈ ਦਿਨ।
ਠੀਕ ਹੈ ਜੀ।
ਮੈਂ ਬਾਈ ਬਾਹਲੇ ਕੰਪਨੀਆਂ ਦੇ ਚੱਕਰਾਂ 'ਚ ਨਹੀਂ ਪੈਂਦਾ ਹੈਗਾ। ਉਹ ਪਤਾ ਕਾਹਤੋਂ ਨਹੀਂ ਪੈਂਦਾ ਹੈਗਾ ਮੈਂ?
ਹੂੰ। ਹਾਂਜੀ।
ਕਿਉਂਕਿ ਮੈਂ ਜਿਹੜੀ ਚੀਜ਼ ਦਾ ਪਿਛਲੇ ਸਾਲ ਰਿਜ਼ਲਟ ਲੈ ਲਿਆ, ਮੈਂ ਉਹੀ ਵੇਚ ਕੇ ਰਾਜੀ ਹਾਂ।
ਹੂੰ। ਬਿਲਕੁਲ ਜੀ।
ਠੀਕ ਹੈ ਜੀ। ਇਹਦੀ ਪੂਰੀ ਆਪਣੀ, ਹਾਂ ਜੀ ਹਾਂ, ਇਹਦੀ ਪੂਰੀ ਹੰਡਰਡ ਪਰਸੈਂਟ ਗਾਰੰਟੀ ਹੋਊਗੀ ਬਾਈ।
ਉਹ ਤੇ ਮਤਲਬ ਜਿਹਤੇ ਭਰੋਸਾ ਬਣਿਆ ਹੋਇਆ ਜਿਹਤੇ ਆਪਣਾ।
ਵੀਹ ਤੋਂ ਬਾਈ ਦਿਨ ਦਾ ਰਿਜ਼ਲਟ ਕਹਿ ਕੇ ਲਿਖ ਕੇ ਦੇ ਦਾਂਗੇ ਆਪਾਂ।
ਠੀਕ, ਓਕੇ ਓਕੇ।
ਠੀਕ ਹੈ ਜੀ।
ਹਾਂਜੀ
ਇੱਕ ਆਹ ਪਈ ਆ ਗਈ ਆਪਣੇ ਲਵੇ ਫੈਲਡਾਨ ਪਈ ਆ ਕ੍ਰਿਸ਼ੀ ਕ੍ਰੌਪ ਦੀ, ਇਹਦਾ ਵੀ ਪੂਰਾ ਟੌਪ ਦਾ ਰਿਜ਼ਲਟ ਆ ਵੀਹ ਤੋਂ ਬਾਈ ਦਿਨ।
ਜੀ।
ਠੀਕ ਹੈ ਜੀ।
ਠੀਕ ਹੈ ਜੀ।
ਰੇਟ ਦੀ ਗੱਲ ਮੇਰੇ ਨਾਲ ਫੋਨ ਤੇ ਕਰ ਲਿਓ, ਰੇਟ ਐਂ ਦੱਸ ਨਹੀਂ ਸਕਦੇ ਹੈਗੇ ਅਸੀਂ।
ਠੀਕ ਹੈ ਜੀ।
ਬਾਕੀ ਜਿਵੇਂ ਹਾਂ, ਜਿਵੇਂ ਆਪਣਾ ਬਾਈ ਆਹ ਲਾ ਲਓ, ਆਹ ਹੁਕਮ ਗੋਲਡ ਹੈਗਾ, ਜਿਵੇਂ ਹੁਣ ਮੱਕੀ ਵਾਲੇ ਝੋਨੇ ਚੱਲਦੇ ਨੇਗੇ ਹਨਾ, ਉਹਦੇ 'ਚ ਇਹ ਤਿੰਨ ਕਿੱਲੋ ਪੈਂਦਾ ਹੈਗਾ।
ਤੇ ਬਾਕੀ ਜਿਹੜੀ ਗਰੋਥ ਤੋਂ ਤੁਸੀਂ ਕਹਿੰਦੇ ਹੋ ਵੀ ਪ੍ਰੋਡਕਟ ਆਪਣਾ, ਹਾਂ। ਹਾਂਜੀ।
ਜਿਹੜਾ ਤਾਂ ਦੁਕਾਨ ਤੇ ਆ ਕੇ ਪ੍ਰੋਡਕਟ ਲੈ ਜੂ ਬਾਈ, ਉਹਨੂੰ ਛੇ ਸੌ ਰੁਪਈਆ ਕਿੱਲਾ ਲਾ ਦਾਂਗੇ।
ਠੀਕ ਹੈ ਜੀ।
ਜਿਹੜਾ ਘਰੇ ਬੈਠਾ ਆਰਡਰ ਕਰੂਗਾ, ਉਹਨੂੰ ਛੇ ਸੌ ਪਝੱਤਰ ਦੇ ਦਾਂਗੇ।
ਓਕੇ।
ਠੀਕ ਹੈ ਜੀ। ਨਾਲ ਇਹਦੇ ਅੱਧਾ ਕਿੱਲੋ ਪਾ ਲਿਓ ਬਾਰਾਂ ਤਰੇਹਠ, ਜੇ ਤੁਹਾਡਾ ਮਨ ਆ ਤਾਂ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਦੋ ਸੌ ਪੱਚੀ ਰੁਪਏ ਉਹ ਪੈ ਜੂਗਾ ਕਿੱਲਾ।
ਓਕੇ।
ਬਾਕੀ ਆਪਣੇ ਬਾਈ ਆਹ ਆ ਗਈ ਟਾਟਾ ਟਕੂਮੀ ਆ ਗਈ, ਜਿਵੇਂ ਹੁਣ ਵਿੱਚ ਕਿਸਾਨ ਭਰਾ ਅੱਧੇ ਕੁ ਦਾ ਪਦਾਨ ਪਾਉਂਦੇ ਨੇਗੇ, ਅੱਧੇ ਕੁ ਸਪਰੇਅ ਤੇ ਬਾਹਲਾ ਖੁਸ਼ ਨੇ।
ਹਾਂਜੀ ਜੀ।
ਠੀਕ ਹੈ ਜੀ। ਆਹ ਟਕੂਮੀ ਆ ਗਈ ਆਪਣੇ ਲਵੇ, ਆਹ ਆ ਗਈ ਆਪਣੇ ਲਵੇ ਸੋਮੀਟੋਮੋ ਦੀ ਚੈਸ ਆ ਗਈ ਬਾਈ।
ਹੂੰ।
ਤੇ ਬਾਕੀ ਆਹ ਆ ਗਈ ਝੰਡੇ ਰੋਗ ਤੋਂ, ਦੋ ਕਿੱਲਿਆਂ ਤੇ ਲੀਟਰ ਪੈਂਦਾਗਾ।
ਓਕੇ।
ਇਹ ਫੰਗੀ ਸਾਈਡ ਆ ਗਈ ਆਪਣਾ ਕਸਟੂਡੀਆ ਸਾਲਟ ਸੋਮੀਟੋਮੋ ਦਾ।
ਠੀਕ ਜੀ।
ਆ ਆ ਗਿਆ ਆਪਣਾ ਕਸਟੂਡੀਆ ਸਾਲਟ ਬਾਈ, ਕਿਊਟੋ ਦੇ ਨਾਂ ਤੇ ਆ ਗਿਆ ਇਹ ਆਪਣਾ ਕ੍ਰਿਸਟਲ ਦਾ।
ਹਾਂਜੀ। ਹੂੰ।
ਤੇ ਆਹ ਫੇਮ ਪਈ ਆ ਗਈ ਬਾਈ ਆਪਣੇ ਲਵੇ, ਤੇ ਨੋਮਨੀ ਗੋਲਡ ਵਗੈਰਾ ਪਈ ਆ ਗਈ, ਤੇ ਮਾਲ ਸਾਰੇ ਆਏ ਪਏ ਨੇ ਬਸ ਆਪਣੇ ਲਵੇ ਬਾਈ, ਗੱਲ ਮੁਕਾਈਏ।
ਠੀਕ ਠੀਕ ਹੈ।
ਤੇ ਬਾਈ ਆਪਣੇ ਲਵੇ ਹਨਾ, ਬਾਕੀ ਆਪਣਾ ਜਿਹੜਾ ਸਿਸਟਮ ਹੈਗਾ ਆਨਲਾਈਨ ਡਿਲੀਵਰੀ ਦਾ ਵੀ ਹੈਗਾ, ਉਹਦਾ ਹਿਸਾਬ ਕਿਤਾਬ ਆ ਬਾਈ ਆਪਣੇ ਲਵੇ, ਜੇ ਤੁਹਾਨੂੰ ਘਰੇ ਬੈਠਿਆਂ ਨੂੰ ਮਾਲ ਚਾਹੀਦਾ ਗਾ ਤਾਂ ਸਾਡਾ ਵੀਹ ਤੋਂ ਪੱਚੀ ਹਜ਼ਾਰ ਦਾ ਆਰਡਰ ਹੋਣਾ ਜ਼ਰੂਰੀ ਆ।
ਹਾਂਜੀ। ਓਕੇ, ਉਹਦਾ ਕੀ ਹਿਸਾਬ ਕਿਤਾਬ ਆ? ਹਾਂਜੀ। ਜ਼ਰੂਰੀ ਹੈ।
ਜਿਵੇਂ ਅੱਜ ਗੱਡੀ ਅੰਮ੍ਰਿਤਸਰ ਗਈ ਆ, ਤਰਨ ਤਾਰਨ ਗਈ ਆ ਗਈ ਤੇ ਚੱਲ ਤੇ ਆਪਣਾ ਇੱਧਰ ਜਲੰਧਰ ਇਹ ਏਰੀਆ 'ਚ ਗਈ ਆ ਗਈ ਅੱਜ ਬਾਈ, ਹੁਸ਼ਿਆਰਪੁਰ ਕਨੀ ਗਈ ਆ ਗੱਡੀ ਅੱਜ।
ਹਾਂਜੀ। ਠੀਕ ਹੈ। ਹੂੰ। ਠੀਕ ਹੈ ਜੀ।
ਠੀਕ ਹੈ ਜੀ। ਮਾਲ ਤੁਹਾਡੇ ਲਵੇ ਘਰੇ ਬੈਠਾ ਲਵੇ ਆ ਜਾਊਗਾ, ਚਾਹੇ ਦੋ ਬੰਦੇ ਇਕੱਠੇ ਹੋ ਕੇ ਮਾਲ ਮੰਗਾ ਲਓ, ਚਾਹੇ ਇੱਕ ਮੰਗਾ ਲਓ ਬਾਈ, ਵੀਹ ਤੋਂ ਪੱਚੀ ਹਜ਼ਾਰ ਦਾ ਆਰਡਰ ਜ਼ਰੂਰੀ ਆ।
ਹੂੰ। ਓਕੇ। ਤੇ ਜੇ ਮਤਲਬ ਅੱਜ ਆਪਣੇ ਕੋਲੇ ਕੋਈ ਆਰਡਰ ਲਿਖਿਆ ਹੁੰਦਾ ਹੈ, ਕਿੰਨੇ ਸਮੇਂ ਦੇ ਵਿੱਚ ਆਪਾਂ ਭੁਗਤਾ ਦਿੰਦੇ ਹਾਂ?
ਹਾਂਜੀ ਵੀਰੇ, ਸਵੇਰ ਨੂੰ ਗੱਡੀ ਕੱਢ ਦਾਂਗੇ, ਕੱਲ੍ਹ ਨੂੰ ਗੱਡੀ ਕੱਢ ਦਾਂਗੇ ਬਾਈ।
ਅੱਛਾ, ਅੱਜ ਲਿਖਿਆ ਉਹ ਤਾਂ ਕੱਲ੍ਹ ਨੂੰ ਮਤਲਬ।
ਚਾਰ ਵਜੇ ਦੀ ਗੱਡੀ ਗਈ ਹੋਈ ਅੱਜ, ਵਾਪਸ ਵੀ ਆਉਣ ਵਾਲੇ ਨੇ ਉਹ ਤਾਂ।
ਓਕੇ। ਠੀਕ ਹੈ ਜੀ।
ਹਾਂ, ਤੇ ਠੀਕ ਹੈ ਜੀ।
ਓਕੇ। ਹਾਂਜੀ।
ਬਾਕੀ ਆਪਣੇ ਲਈ ਜਿਹੜਾ ਮੂਹਰੇ ਪ੍ਰੋਡਕਟ ਚੱਲਣਾਗਾ ਬਾਈ ਚਮਤਕਾਰ ਗੋਲਡ,
ਹਾਂਜੀ।
ਓਕੇ।
ਇਹਨੇ ਕੀ ਕੰਮ ਕਰਨਾ ਗਾ? ਇਹਨੇ ਜੀਰੀ ਦਾ ਫੋਕ ਦਾ ਕੰਮ ਕਰਨਾ, ਝੋਨੇ ਦਾ ਬਾਈ, ਤੇ ਆਪਣਾ ਜਿਹੜਾ ਆਪਣਾ ਬੂਟਾ ਹੈਗਾ ਉਹਨੂੰ ਆਪਣਾ ਹਰਿਆਲੀ ਦੇ ਕੇ ਰੱਖਣੀ ਹੈਗੀ ਐਂਡ ਤੱਕ।
ਹੂੰ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਜਿਵੇਂ ਪਾਲਸ ਮਾਰੀ ਹੁੰਦੀ ਆ ਦਾਣੇ ਤੇ ਦਾਣਾ, ਉਵੇਂ ਹੀ ਕਰ ਦੂਗਾ। ਇਹਦੇ 'ਚ ਕੀ ਆ? ਬੋਰਨ, ਪਟਾਸ, ਤੇਰਾਂ ਜ਼ੀਰੋ ਪੰਤਾਲੀ, ਮੈਗਨੀਸ਼ੀਅਮ ਆਗਾ।
ਹੂੰ ਓਕੇ
ਠੀਕ ਹੈ ਜੀ, ਛੇ ਕਿੱਲਿਆਂ ਤੇ ਲੀਟਰ ਪਊਗਾ, ਦੋ ਸੌ ਛਿਆਹਠ ਰੁਪਏ ਕਿੱਲਾ, ਇੱਕ ਸੌ ਛਿਆਹਠ ਐਮ ਐਲ ਦੀ ਡੋਜ਼ ਪੈਂਦੀ ਆ ਜੀ।
ਜੀ। ਓਕੇ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਆਪਣੇ ਲਈ ਬਾਈ ਹੋਰ ਮਾਲ ਜਿਹੜਾ ਜਿਹੜਾ ਵੀ ਤੁਹਾਨੂੰ ਚਾਹੀਦਾ ਉਹ ਜਦੋਂ ਮਰਜ਼ੀ ਫੋਨ ਕਰ ਦਿਓ।
ਹੂੰ
ਆਪਣਾ ਤਾਂ ਕੰਮ ਉੱਤਮ ਕਿਸਾਨੀ ਮੱਧਮ ਵਪਾਰ ਵਾਲਾ ਕੰਮ ਆ ਬਾਈ ਆਪਣਾ ਤਾਂ।
ਠੀਕ ਹੈ ਜੀ। ਬਾਕੀ ਨਾ ਪ੍ਰੋਡਕਟ ਤਾਂ ਜਿੰਨੇ ਵੀ ਤੁਹਾਡੇ ਨੌਲੇਜ 'ਚ ਨੇ ਸਾਰੇ ਪਏ ਆ, ਪੂਰਾ ਕੈਸ਼ ਕਾਊਂਟਰ ਭਰਿਆ ਪਿਆ। ਬਾਕੀ ਇਧਰਲੇ ਪਾਸੇ ਨਾ ਧਰਮੇ ਵੀਡੀਓ ਆਪਣੀ ਜ਼ਿਆਦਾ ਲੰਮੀ ਬਣਦੀ, ਕਿਸਾਨ ਭਰਾ ਬੈਠੇ ਆ, ਆਪਾਂ ਸਾਰਿਆਂ ਦਾ ਰਿਵਿਊ ਲੈਂਦੇ ਆ ਵੀ ਅੱਜ ਕਿੰਨੀ ਵਾਰੀ ਆਏ ਨੇ ਹਨਾ ਜਾਂ ਕੀ ਗੱਲਬਾਤ ਹੈ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਬਾਈ ਉਹਨਾਂ ਤੋਂ। ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ?
ਜਖੇਪਲ।
ਜਖੇਪਲ, ਪੰਮੀ ਬਾਈ ਵਾਲਾ ਪਿੰਡ, ਸੁੱਖ ਲੋਟੇ ਵਾਲਾ ਪਿੰਡ।
ਹਾਂ ਹਾਂ।
ਅੱਜ ਕਿੰਨੀ ਵਾਰ ਉਰੇ ਆਏ ਹੋ?
ਉਰੇ ਆ ਕੇ ਘੱਟੋ ਘੱਟ ਤਿੰਨ ਚਾਰ ਕਿੱਲਾ।
ਤਿੰਨ ਚਾਰ ਵਾਰੀ।
ਹਾਂ ਹਾਂ ਹਾਂ।
ਮਤਲਬ ਖਾਲਸਾ ਜੀ ਤੇ ਪੂਰਾ ਭਰੋਸਾ ਬਣਿਆ ਹੋਇਆ, ਫਾਇਦਾ ਕਰਦੇ ਆ। ਓਕੇ ਬਾਈ, ਤੁਹਾਡਾ ਕਿਹੜਾ ਪਿੰਡ ਹੈ ਜੀ?
ਜਖੇਪਲੀ ਆਪਣਾ। ਮੈਂ ਇਕੱਠੇ ਆਏ।
ਤੁਹਾਡਾ ਵੀ ਜਖੇਪਲ, ਇਕੱਠੇ ਆਏ ਹੋ।
ਮਿੱਤਰ ਮਨਪ੍ਰੀਤ ਜੀ।
ਤੁਹਾਡਾ ਕੀ ਨਾਮ ਹੈ? ਮਨਪ੍ਰੀਤ। ਤੁਹਾਡਾ ਵੀਰੇ?
ਰਾਮਪਾਲ ਸਿੰਘ।
ਰਾਮਪਾਲ। ਓਕੇ। ਤੇ ਇੱਧਰ ਬਾਈ ਉਰੀ ਬੈਠੇ ਨੇ। ਬਾਈ ਸਤਿ ਸ੍ਰੀ ਅਕਾਲ, ਤੁਹਾਡਾ ਕਿਹੜਾ ਪਿੰਡ ਹੈ ਜੀ?
ਸਤਿ ਸ੍ਰੀ ਅਕਾਲ ਵੀ। ਸਾਡਾ ਡਾਂਗੀਆਂ ਪਿੰਡ ਆ ਜੀ, ਜਗਰਾਉਂ ਲਾਗੇ।
ਡਾਂਗ। ਅਸਾਂ ਉਧਰ ਲੁਧਿਆਣਾ ਏਰੀਆ 'ਚ, ਸੌ ਕਿਲੋਮੀਟਰ।
ਹਾਂ, ਇੱਥੋਂ ਸੌ ਕਿਲੋਮੀਟਰ ਪੈਂਦਾ ਜੀ। ਹਾਂਜੀ।
ਤੁਸੀਂ ਮਤਲਬ ਅੱਜ ਪਹਿਲੀ ਵਾਰ ਆਏ ਹੋ ਜਾਂ ਅੱਗੇ ਵੀ ਆਉਂਦੇ ਹੋ?
ਨਹੀਂ, ਅੱਗੇ ਵੀ ਆਉਣੇ ਆ ਜੀ, ਅੱਗੇ ਵੀ ਲੈ ਕੇ ਜਾਂਦੇ ਨੇ।
ਅੱਗੇ ਵੀ ਲੈ ਕੇ ਜਾਂਦੇ ਹੋ। ਅੱਜ ਵਧੀਆ ਫਾਇਦਾ ਕਰਦੇ ਆ।
ਹਾਂ, ਬਹੁਤ ਵਧੀਆ ਦਵਾਈ, ਬਹੁਤ ਵਧੀਆ ਇਹਨਾਂ ਤੋਂ ਮਿਲਦੀ ਹੈ। ਹਾਂ, ਪੂਰਾ।
ਹੁਣ ਜਿਹੜੇ ਸੱਜਣ ਆਪਣੀ ਵੀਡੀਓ ਵੇਖਦੇ ਆ, ਉਹਨਾਂ ਨੂੰ ਆਪਾਂ ਕਹਿ ਦਈਏ ਵੀ ਆ ਜਾਣਾ ਚਾਹੀਦਾ।
ਹਾਂ, ਪੂਰਾ ਫਾਇਦਾ ਹੁੰਦਾ ਤਾਂ ਆਉਣਾ ਹੀ ਹੈ। ਮੈਂ ਸੌ ਕਿਲੋਮੀਟਰ ਤੋਂ ਆਇਆ ਤਾਂ ਫਾਇਦਾ ਹੁੰਦਾ ਕਰਕੇ ਆਇਆ ਮੈਂ।
ਹਾਂ, ਇਹ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਗਦੇਵ ਸਿੰਘ ਧਾਲੀਵਾਲ ਆ ਜੀ।
ਜਗਦੇਵ ਸਿੰਘ। ਆਪਣਾ ਮੋਬਾਈਲ ਨੰਬਰ ਦੱਸਿਓ ਕਰਾਂ।
ਚੁਰਾਨਵੇਂ ਛੇ ਚੌਂਤੀ ਤੇਈ ਪੰਜ ਤੇਤੀ।
ਲੈ ਮਿੱਤਰੋ, ਬਾਈ ਨਾਲ ਸੰਪਰਕ ਵੀ ਕਰ ਲਿਓ ਤੇ ਬਾਈ ਦੇ ਖੇਤ ਵੀ ਗੇੜਾ ਮਾਰਿਓ ਹਨਾ।
ਹਾਂ
ਸੌ ਕਿਲੋਮੀਟਰ ਉਰਾ ਆਉਣ ਤੋਂ ਪਹਿਲਾਂ ਨਾ ਤੁਸੀਂ ਇੱਕ ਦੋ ਕਿਲੋਮੀਟਰ ਤੇ ਬਾਈ ਦੇ ਖੇਤ ਜਾ ਕੇ ਦੇਖ ਵੀ ਸਕਦੇ ਹੋ।
ਹਾਂ, ਰਿਜ਼ਲਟ ਵੀ ਦੇਖ ਸਕਦੇ।
ਬਾਈ ਆਪਣਾ ਕਿਹੜਾ ਪਿੰਡ ਹੈ ਜੀ?
ਡਾਂਗੀਆਂ ਪਿੰਡ ਹੈ ਜੀ ਮੇਰਾ।
ਤੁਹਾਡਾ ਵੀ ਡਾਂਗੀ ਹੀ ਹੈ।
ਡਾਂਗੇ ਇਕੱਠੇ ਹੀ ਆਏ ਜੀ।
ਅਸ ਅਸੀਂ ਇਕੱਠੇ ਆਏ ਹੋ, ਅੱਗੇ ਵੀ ਇਕੱਠੇ ਹੋਣੇ ਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਵੀ ਦਵਾਈ ਲੈ ਕੇ ਗਏ ਆ ਜੀ, ਵਧੀਆ ਰਿਜ਼ਲਟ ਹੈ, ਪੂਰਾ ਰਿਜ਼ਲਟ ਹੈ ਜੀ।
ਅੱਛਾ, ਯਾਨੀ ਕਿ ਫਾਇਦਾ ਹੋਇਆ ਤੁਹਾਡਾ। ਤੇ ਲੈ ਮਿੱਤਰੋ, ਬਾਕੀ ਫਾਇਦਾ ਹੁੰਦਾ।
ਹਾਂਜੀ।
ਤੇ ਬਾਈ ਜੀ ਆਪਣਾ ਕਿਹੜਾ ਪਿੰਡ ਹੈ?
ਬੜਰੁੱਖਾਂ ਜੀ।
ਬੜਰੁੱਖਾਂ। ਤੁਹਾਡਾ ਕੀ ਨਾਮ ਆ?
ਬ- ਬੱਗਾ ਸਿੰਘ।
ਬੱਗਾ ਸਿੰਘ। ਪਰ ਤੁਸੀਂ ਤਾਂ ਮੈਂ ਕਹਿਣਾ ਆਉਂਦੇ ਜਾਂਦੇ ਰਹਿੰਦੇ ਹੋਵੋਗੇ,
ਹਾਂ ਜੀ ਹਾਂ, ਮੈਂ ਤਾਂ ਪਿਛਲੇ ਸਾਲ ਤੋਂ ਇਹਨਾਂ ਦੇ ਨਾਲ ਜੁੜਿਆ।
ਪੱਕੇ ਜੁੜੇ ਹੋਏ ਹੋ।
ਹਾਂ।
ਓਕੇ। ਤੇ ਲੈ ਮਿੱਤਰੋ, ਤੁਸੀਂ ਵੀ ਜੇਕਰ ਆਉਣਾ ਨਾ, ਤੁਹਾਨੂੰ ਮੈਂ ਲੋਕੇਸ਼ਨ ਦੱਸ ਦਿੰਦਾ ਵੀ ਇਹ ਪੁਲਿਸ ਲਾਈਨ ਰੋਡ ਤੇ ਨਾ ਇਹ ਕੈਸ਼ ਕਾਊਂਟਰ ਆ ਖਾਲਸਾ ਜੀ ਦਾ। ਬਾਕੀ ਬੜੇ ਬੜੀਆਂ ਫਲੈਕਸਾਂ ਬੜੇ ਰੋਡ ਤੇ ਲੱਗੀਆਂ ਹੋਈਆਂ ਨੇ। ਨੰਬਰ ਆਪਾਂ ਸਕਰੀਨ ਤੇ ਚਲਾਤਾ, ਕੋਈ ਜਾਣਕਾਰੀ ਲੈਣੀ ਆ, ਕਿਸੇ ਦਵਾਈ ਦਾ ਰੇਟ ਪੁੱਛਣਾ ਤਾਂ ਜਦੋਂ ਮਰਜ਼ੀ ਪਤਾ ਕਰ ਲਿਓ। ਤੇ ਬਾਕੀ ਆਪਾਂ ਨੰਬਰ ਹਾਂ ਸਕਰੀਨ ਤੇ ਚਲਾਤੇ, ਕੋਈ ਹੋਰ ਜਾਣਕਾਰੀ ਰਹਿ ਗਈ ਹੋਵੇ ਤਾਂ ਬਾਈ ਜੀ ਤੋਂ ਪਤਾ ਕਰਿਓ। ਤੇ ਇੰਨਾ ਕੁ ਤੁਹਾਨੂੰ ਦੱਸ ਦਿੰਦਾ ਵੀ ਜੇਕਰ ਤੁਸੀਂ ਕੈਸ਼ ਲੈ ਕੇ ਜਾਵੋਗੇ ਨਾ, ਤੁਹਾਡਾ ਫਾਇਦਾ ਬਹੁਤ ਵੱਡਾ ਹੋਣਾ ਹਨਾ। ਤੇ ਬਾਕੀ ਹੋਰ ਵੱਡੀ ਗੱਲ, ਇਹ ਇਕੱਲੇ ਨਾ ਦਵਾਈਆਂ ਦਾ ਕੰਮ ਨਹੀਂ ਕਰਦੇ, ਖਾਲਸਾ ਜੀ ਨੇ ਇੱਕ ਸੇਵਾ ਸੁਸਾਇਟੀ ਦੇ ਨਾਲ ਵੀ ਜੁੜੇ ਹੋਏ ਆ। ਉਹ ਸਾਹਮਣੇ ਪੜਿਓ, ਕਹਿੰਦਾ ਤੁਹਾਡਾ ਖੂਨ ਦੂਜਿਆਂ ਲਈ ਜੀਵਨ ਹੈ ਹਨਾ, ਖੂਨ ਦਾਨ ਜੀਵਨ ਦਾਨ ਹੈ। ਤੇ ਵਿਸ਼ੇਸ਼ ਸਨਮਾਨ ਕੀਤਾ ਸਾਡੇ ਲਾਇਨਜ਼ ਕਲੱਬ ਸੁਨਾਮ ਵਾਲਿਆਂ ਨੇ। ਤੇ ਬਾਈ ਜੀ ਕਿੰਨੀ ਵਾਰੀ ਮਤਲਬ ਤੁਸੀਂ ਜਿਹੜਾ ਖੂਨਦਾਨ ਕੀਤਾ?
ਬਾਈ ਜੀ ਸਤਿ ਸ਼੍ਰੀ ਅਕਾਲ ਵਾਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੇਰਾ ਪਿੰਡ ਲੌਂਗੋਵਾਲ, ਬਲਵਿੰਦਰ ਸਿੰਘ ਗਿੱਲ ਮੇਰਾ ਨਾਮ ਹੈ ਜੀ।
ਹਾਂਜੀ,
ਮੈਂ ਪੱਚੀ ਵਾਰ ਇਕੱਤੀ ਜਨਮ ਖੂਨਦਾਨ ਕਰ ਚੁੱਕਿਆ।
ਪੱਚੀ ਵਾਰ ਖੂਨਦਾਨ ਕਰਤਾ।
ਹਾਂਜੀ, ਜੇ ਕਿਸੇ ਨੂੰ ਕੋਈ ਲੋੜਵੰਦ ਨੂੰ ਖੂਨ ਦੀ ਲੋੜ ਹੈ, ਜਦੋਂ ਮਰਜ਼ੀ ਸਾਡਾ ਸੰਪਰਕ ਕਰ ਲਏ, ਪਰ ਸਾਨੂੰ ਤਿੰਨ ਮਹੀਨੇ ਹੋਏ ਹੋਣੇ ਚਾਹੀਦੇ ਨੇ ਖੂਨ ਦਿੱਤੇ ਨੂੰ।
ਹੂੰ ਓਕੇ, ਹਾਂਜੀ,
ਨੰਬਰ ਮੇਰਾ ਹੈਗਾ ਛਿਆਨਵੇਂ ਪੰਜ ਸੌ ਪੈਂਤੀ ਟ੍ਰਿਪਲ ਜ਼ੀਰੋ ਚੁਰੰਜਾ ਮੇਰਾ ਨੰਬਰ ਹੈ।
ਠੀਕ ਹੈ ਜੀ। ਤੁਹਾਡਾ ਗਰੁੱਪ ਕਿਹੜਾ ਹੈਗਾ?
ਇੱਕ ਵਾਰੀ ਫਿਰ ਉਹ ਪੋਜ਼ੀਟਿਵ ਹੈ ਜੀ।
ਉਹ ਪੋਜ਼ਿਟਿਵ ਆ।
ਹਾਂਜੀ,
ਓਕੇ, ਜੇ ਕਿਸੇ ਸੱਜਣ ਨੂੰ ਕਈ ਵਾਰ ਕਿਸੇ ਹੋਰ ਗਰੁੱਪ ਦੀ ਲੋੜ ਹੁੰਦੀ ਜੀ, ਤੁਹਾਡੇ ਟੱਚ ਦੇ ਵਿੱਚ ਤਾਂ ਬਹੁਤ ਹੋਣੇ ਸੱਜਣ।
ਆ ਵਾਧੂ ਜੀ, ਵਾਧੂ ਮਿਲ ਜਾਣਗੇ ਜਿੰਨੇ ਮਰਜ਼ੀ, ਜਿਹਨੂੰ ਵੀ ਲੋੜ ਤੇ ਹੈਗੇ ਜੀ, ਸਾਡਾ ਸੰਪਰਕ ਕਰੋ, ਸਾਡਾ ਕਲੱਬ ਬਣਾਇਆ, ਤੁਹਾਨੂੰ ਵਾਧੂ ਖੂਨਦਾਨ ਮਿਲੂਗਾ।
ਅੱਛਾ, ਹਾਂਜੀ, ਓਕੇ। ਬਾਕੀ ਇਹ ਵੀ ਗੱਲ ਹੈ ਜੀ, ਤੁਹਾਡਾ ਕਲੱਬ ਬਣਿਆ ਹੋਇਆ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਤੇ ਜੇ ਕੋਈ ਪੀਜੀਆਈ ਬੈਠਾ ਹੋਵੇ ਮਰੀਜ਼, ਉੱਥੇ ਵੀ ਐਡਜਸਟ ਹੋ ਜਾਊ, ਸੇਵਾ 'ਚ ਹਾਜ਼ਰ ਹੋ।
ਜਿੱਥੇ ਮਰਜ਼ੀ ਹੋਵੇ ਜਾਵਾਂਗੇ, ਸੇਵਾ 'ਚ ਹਾਜ਼ਰ ਹਾਂ ਜੀ। ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਜਦੋਂ ਸੱਜਣ ਤੁਹਾਡੇ ਨਾਲ ਖੜੇ ਨੇ, ਤੁਹਾਡੀ ਜ਼ਿੰਦਗੀ ਬਚਾਉਣ ਵਾਸਤੇ ਇੰਨਾ ਵੱਡਾ ਉਪਰਾਲਾ ਕਰ ਰਹੇ ਆ, ਫਿਰ ਤੁਹਾਨੂੰ ਯਕੀਨ ਕਰ ਲੈਣਾ ਚਾਹੀਦਾ, ਤੁਹਾਨੂੰ ਜ਼ਰੂਰ ਜੁੜਨਾ ਚਾਹੀਦਾ। ਤੇ ਮੇਰੇ ਕਹੇ ਤੋਂ ਇੱਕ ਵਾਰੀ ਖਾਲਸਾ ਜੀ ਤੇ ਜ਼ਰੂਰ ਟੱਚ ਦੇ ਵਿੱਚ ਆਓ ਵੀ ਜਿਹੜੇ ਆਪਣੀ ਮਤਲਬ ਖੂਨਦਾਨ ਕਰਕੇ ਨਾ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਆ, ਉਹ ਇਹ ਨਹੀਂ ਹੋ ਸਕਦਾ ਵੀ ਕਿਸੇ ਕਿਸਾਨ ਦਾ ਗਲ ਵੱਢਣ ਦੇ ਦੇਣਗੇ ਜਾਂ ਗਲ ਵੱਢਣਗੇ। ਕਰੋ ਜ਼ਰੂਰ ਸੰਪਰਕ।